ਮਾਮਲਾ ਗੜਬੜ ਹੈ, ਭਾਗ ਦੂਜਾ, ਲੇਖਕ ਸੰਜੀਵ ਸੇਤੀਆ ਜੀ। ਇਹ ਸਭ ਕੁਝ ਦਸੰਬਰ 21, ਜਨਵਰੀ 22 ਵਿੱਚ ਦੇਸੀ ਪਰਖੇ ਹੋਏ ਨੁਸਖੇ ਗਰੁੱਪ ਵਿੱਚ ਲਿਖਿਆ ਗਿਆ ਸੀ। ਬਹੁਤ ਲੋਕ ਜੁੜੇ ਉਦੋਂ, ਹੁਣ ਪਤਾ ਨਹੀਂ ਕਿੱਥੇ ਹਨ। ਸਮਾਧਾਨ ਗਰੁੱਪ ਕਿਸੇ ਹੋਰ ਮਕਸਦ ਨਾਲ ਬਣਾਇਆ ਗਿਆ ਸੀ। ਪੰਜਾਬ ਦੀ ਆਰਥਿਕਤਾ, ਵਾਤਾਵਰਨ, ਕਿਸਾਨੀ, ਪਾਣੀ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਚੁਟਕੀ ਵਿੱਚ ਸੋਲਵ ਹੋ ਜਾਣਗੀਆਂ ਇਹ ਸਮੱਸਿਆਵਾਂ, ਉਵੇਂ ਹੀ ਜਿਵੇਂ ਮੋਟੀ ਰੋਟੀ ਤੇ ਧੁੰਨੀ ਤੇ ਘਿਓ ਨਾਲ ਬਿਮਾਰੀਆਂ ਦੂਰ ਹੁੰਦੀਆਂ ਹਨ। ਪਰ ਇਸ ਦੇ ਲਈ ਜਨ ਸਮਰਥਨ ਚਾਹੀਦਾ ਹੈ। ਹਰ ਪੰਜਾਬੀ ਸਿਰਫ ਸਰੀਰਕ ਪ੍ਰੋਬਲਮ ਹੱਲ ਕਰਨਾ ਚਾਹੁੰਦੇ ਹਨ। ਬਾਕੀ ਲਈ ਉਹਨਾਂ ਕੋਲ ਪੋਲਿਟਿਕਸ ਹੈ, ਸਵਾਰਥ ਹੈ, ਆਪੋ ਆਪਣੀ ਪੋਲਿਟਿਕਸ ਸੋਚ ਦਾ, ਜਾਂ ਫਿਰ ਸ਼ਾਇਦ ਸਮੱਸਿਆਵਾਂ ਉੱਪਰ ਰੌਲਾ ਪਾਉਂਦੇ ਰਹਿਣ ਦੀ ਆਦਤ ਪੈ ਗਈ ਹੈ। ਬੌਲੀ ਸੁਪਰ ਫੂਡ ਹੈ, ਇਮਿਊਨਿਟੀ ਵਧਾਉਂਦਾ ਹੈ, ਵਿਟਾਮਿਨ ਭਰਪੂਰ ਹੈ। ਜਿਹੜਾ ਵੀ ਕੋਈ ਵਹਿਮ ਪਾਇਆ ਗਿਆ ਸੀ, ਉਸ ਤੋਂ ਮੁਕਤੀ ਪਾਓ। ਹਰਿਆਣੇ ਵਿੱਚ ਬੌਲੀ ਨੂੰ ਸੁਕਾ ਕੇ ਪਾਊਡਰ ਬਣਾ ਕੇ ਰੱਖਦੇ ਨੇ, ਰੋਜ਼ ਥੋੜ੍ਹੀ ਥੋੜ੍ਹੀ ਖਾਈ ਜਾਂਦੇ ਨੇ। ਜ਼ਿਆਦਾ ਖਾਣ ਨਾਲ ਲੂਜ਼ ਮੋਸ਼ਨ ਲੱਗ ਜਾਂਦੇ ਹਨ। ਜਿਨ੍ਹਾਂ ਨੇ ਗਾਵਾਂ ਮੱਝਾਂ ਪਾਲੀਆਂ ਹੋਈਆਂ ਨੇ, ਉਹਨਾਂ ਦੀ ਮਦਦ ਕਰਿਆ ਕਰੋ। ਬੌਲੀ ਬਦਲੇ ਫੀਡ ਦੇ ਦਿਆ ਕਰੋ ਜਾਂ ਦਾਣੇ। ਵਹਿਮ ਤੋਂ ਮੁਕਤੀ ਵੀ ਮਿਲ ਜਾਏਗੀ ਕਿ ਜਿਹਦੇ ਤੋਂ ਕੁਝ ਲਿਆ ਉਹਨੂੰ ਮੋੜ ਦਿੱਤਾ, ਤੇ ਨਾਲੇ ਉਹਨਾਂ ਦੀ ਮਦਦ ਹੋ ਜਾਇਆ ਕਰੇਗੀ। ਅਜਿਹੀਆਂ ਸਾਜ਼ਿਸ਼ਾਂ ਸਮਝਣ ਲਈ ਬਹੁਤ ਵਕਤ ਲੱਗਦਾ ਹੈ। ਤਕਰੀਬਨ 25-30 ਸਾਲ ਪਹਿਲਾਂ ਦੀ ਗੱਲ ਹੈ ਕਿ ਅਮਰੀਕਾ ਵਾਲਿਆਂ ਨੇ ਨਿੰਮ ਦਾ ਪੇਟੈਂਟ ਜਾਰੀ ਕਰਵਾ ਲਿਆ। ਤੁਲਸੀ ਅਤੇ ਹੋਰ ਜੜੀ ਬੂਟੀਆਂ ਦਾ ਪੇਟੈਂਟ ਲੈਣ ਦੀ ਤਿਆਰੀ ਸੀ ਉਹਨਾਂ ਦੀ। ਉਹ ਕਹਿੰਦੇ ਕਿ ਅਸੀਂ ਰਿਸਰਚ ਨਾਲ ਇਹਨਾਂ ਜੜੀਆਂ ਬੂਟੀਆਂ ਦੇ ਗੁਣਾਂ ਦੀ ਖੋਜ ਕੀਤੀ ਹੈ। ਅਖਬਾਰਾਂ ਵਿੱਚ ਰੌਲਾ ਪੈ ਗਿਆ। ਸੋਸ਼ਲ ਮੀਡੀਆ ਤਾਂ ਹੁੰਦਾ ਨਹੀਂ ਸੀ। ਲੋਕਾਂ ਨੂੰ ਸਮਝ ਆ ਗਿਆ ਕਿ ਜੇਕਰ ਨਿੰਮ ਵਰਗੀਆਂ ਜੜੀਆਂ ਬੂਟੀਆਂ ਦਾ ਪੇਟੈਂਟ ਇਹਨਾਂ ਲੈ ਲਿਆ ਤਾਂ ਸਾਡੇ ਵਿਹੜੇ ਲੱਗੀ ਨਿੰਮ ਦੇ ਪੱਤੇ ਤੋੜਨਾ ਵੀ ਗੈਰ ਕਾਨੂੰਨੀ ਹੋ ਜਾਏਗਾ। ਸਰਕਾਰ ਨੇ ਜ਼ੋਰ ਜ਼ੋਰ ਲਗਾ ਕੇ ਪੇਟੈਂਟ ਕੈਂਸਲ ਕਰਵਾਇਆ। ਸ਼ਾਇਦ ਇਹ ਵਾਜਪਾਈ ਸਰਕਾਰ ਦੇ ਵੇਲੇ ਦੀ ਗੱਲ ਹੈ। ਉਸ ਤੋਂ ਬਾਅਦ ਉਹਨਾਂ ਕਦੇ ਕੋਈ ਰਿਸਰਚ ਨਹੀਂ ਕੀਤੀ ਸਾਡੇ ਦਰਖਤਾਂ, ਜੜੀਆਂ ਬੂਟੀਆਂ ਉੱਪਰ। ਹਰ ਚੀਜ਼ ਦੇ ਫਾਇਦੇ ਵੀ ਹੁੰਦੇ ਨੇ ਤੇ ਨੁਕਸਾਨ ਵੀ। ਜੇਕਰ ਉਹ ਪੇਟੈਂਟ ਕੈਂਸਲ ਨਾ ਹੁੰਦਾ ਤਾਂ ਦੁਨੀਆ ਨੂੰ ਬਿਹਤਰੀਨ ਕੁਦਰਤੀ ਦਵਾਈਆਂ ਮਿਲ ਜਾਂਦੀਆਂ।
ਭਾਵੇਂ ਸੋਨੇ ਤੇ ਭਾਅ ਮਿਲਦੀਆਂ। ਤੇ ਨਿੰਮ, ਕਿੱਕਰ, ਬੋਹੜ, ਪਿੱਪਲ, ਲਸੂੜਾ, ਸ਼ਹਿਤੂਤ ਵਰਗੇ ਕੀਮਤੀ ਦਰੱਖਤ ਤਾਂ ਅਸੀਂ ਆਪ ਹੀ ਪੁੱਟ ਮਾਰੇ ਨੇ। ਲੱਗਿਆ ਹੈ ਕੋਈ ਤੁਹਾਡੇ ਵਿਹੜੇ ਵਿੱਚ ਨਿੰਮ, ਸ਼ਹਿਤੂਤ? ਕਦੇ ਖਾਧੇ ਲਸੂੜੇ, ਸ਼ਹਿਤੂਤ, ਨਿੰਬੋਲੀਆਂ, ਬੋਹੜੀਆਂ? ਜੇ ਖਾਧੇ ਹੁੰਦੇ ਤਾਂ ਆਹ ਕੀਵੀ, ਆਵਾਕਾਡੋ ਦੇ ਚੱਕਰਾਂ ਵਿੱਚ ਕਿਉਂ ਪੈਂਦੇ? ਹੁਣ ਅਮਰੀਕਨ ਆਦਿ ਰਿਸਰਚ ਕਰਦੇ ਨੇ ਆਪਣੇ ਇਲਾਕੇ ਦੇ ਫਲਾਂ ਤੇ, ਤੇ ਉਹਦੀ ਰਿਪੋਰਟ ਲਿਖ ਮਾਰਦੇ ਨੇ ਤੇ ਫਿਰ ਵੇਚਣ ਵਾਲੀ ਲਾਬੀ ਐਕਟਿਵ ਹੋ ਜਾਂਦੀ ਹੈ। ਸਾਨੂੰ ਲੋੜ ਹੀ ਨਹੀਂ ਸੀ ਰਿਸਰਚ ਦੀ, ਸਾਡੇ ਕੋਲ ਪੁਰਖਿਆਂ ਦਾ ਗਿਆਨ ਸੀ। ਹਰ ਇੱਕ ਖਾਸ ਤਬਕੇ ਨੇ, ਭਾਵੇਂ ਉਹ ਛੋਟਾ ਜਿਹਾ ਹੀ ਸੀ, ਰੌਲਾ ਪਾ ਪਾ ਸਾਥੋਂ ਸਭ ਕੁਝ ਖੋਹ ਲਿਆ। ਹੋ ਸਕਦਾ ਹੈ ਉਹਨਾਂ ਪਿੱਛੇ ਵੀ ਉਹੀ ਲਾਬੀ ਕੰਮ ਕਰਦੀ ਹੋਵੇ, ਜਿਹੜੀ ਬੌਹਲੀ ਦੇ ਵਹਿਮ ਪਿੱਛੇ ਕੰਮ ਕਰ ਰਹੀ ਸੀ। ਇਹ ਕਹਾਣੀ ਦਾ ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਅਗਲਾ ਭਾਗ ਦੇਖੋ ਤੇ ਤੀਜਾ ਭਾਗ ਸੁਣੋ ਅਤੇ ਵੱਧ ਤੋਂ ਵੱਧ ਜੇ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।